ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ ਮੁਕਤਸਰ ਸਾਹਿਬ ਦੀ ਸੰਗਤ, ਚੌਂਕੀ ਜਥੇ ਦੇ ਵੀਰ ਸਾਰੇ ਅੱਜ ਆਨੰਦਪੁਰ ਸਾਹਿਬ ਨੂੰ ਜਾ ਰਹੇ ਸੀਗੇ। ਸਾਨੂੰ ਦਰਸ਼ਨ ਮੇਲੇ ਕਰਾਉਂਦੇ ਆ ਜੀ। ਲਓ ਜੀ, ਸੰਗਤਾਂ ਸਾਰੀਆਂ ਤਿਆਰ ਬਰ ਤਿਆਰ ਬੈਠੀਆਂ ਜਾਣ ਨੂੰ।
ਪੱਖਾ ਹੀ ਚਲਾ ਲਓ ਯਾਰ।
ਸਾਡੇ ਸਾਰੇ ਵੀਰ ਚੌਂਕੀ ਜਥੇ ਦੇ ਵੀਰ ਬੈਠੇ ਨੇ। ਸਤਿ ਸ਼੍ਰੀ ਅਕਾਲ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਾਵੇ ਨਿਹਾਲ ਹੋ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ।
ਲਓ ਜੀ, ਸੰਗਤਾਂ ਸਾਰੀਆਂ ਆਨੰਦਪੁਰ ਸਾਹਿਬ ਦੇ ਦਰਸ਼ਨ ਦਾਰਿਆਂ ਨੂੰ ਜਾ ਰਹੇ ਆ। ਤਕਰੀਬਨ ਮੁਕਤਸਰ ਤੋਂ 20 ਕੁ ਕਿਲੋਮੀਟਰ ਤੋਂ ਆਪਾਂ ਆ ਚੁੱਕੇ ਆ ਜੀ। ਲਓ ਜੀ, ਪੰਪ ਤੇ ਰੁਕੇ ਆ ਆਪਾਂ, ਹੁਣ ਗੱਡੀ ਦੇ ਵਿੱਚ ਪਾਉਂਦੇ ਆ ਤੇਲ। ਦੇਖੋ ਤੁਸੀਂ, ਰਿਲਾਇੰਸ ਪੰਪ ਦੇ ਉੱਤੇ ਆਪਾਂ ਰੁਕੇ ਹੋਏ ਆ। ਵੀਰ ਸਾਡੇ, ਹਾਂਜੀ, ਤੇਲ ਪਾਉਣ ਲੱਗੇ ਆਪਾਂ ਜੀ। ਲਓ ਜੀ, ਹਾਂਜੀ, ਕਿਵੇਂ ਸਾਰੇ ਉਤਰੇ ਤੁਸੀਂ?
ਕਹੋ ਨਾਨਕ ਭਜ ਹਰ ਮਨਾ, ਹੋਰ ਜਾਤ ਹੈ ਮੀਤ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਣ। ਕਹੋ ਨਾਨਕ ਨਰ ਬਾਵਰੇ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਆਨੰਦਾਂ ਦੀ ਪੁਰੀ ਆਨੰਦਪੁਰ ਸਾਹਿਬ ਦੇ ਵਿਖੇ। ਤੇ ਸੰਗਤਾਂ ਸਾਰੀਆਂ ਉਤਰ ਚੁੱਕੀਆਂ ਥੱਲੇ ਜੀ।
ਹੋ ਗਏ।
ਸਰਬ ਕਲਾ ਭਰਪੂਰ ਸਰਬ ਕਲਾ, ਨਾਨਕ ਦਾਸਨ ਦਾਸ।
ਉਹ ਰਿਹਾ ਸਰੋਵਰ, ਉਹ ਰਿਹਾ।
ਲਓ ਜੀ, ਗੁਰਦੁਆਰਾ ਚਮਕੌਰ ਸਾਹਿਬ ਪਹੁੰਚ ਚੁੱਕੇ ਹਾਂ ਜੀ ਆਪਾਂ, ਕਤਲਗੜ੍ਹ ਸਾਹਿਬ ਗੁਰਦੁਆਰਾ। ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ ਹੈ ਜੀ ਇਹ। ਕਰੋ ਦਰਸ਼ਨ। ਤਾਂ ਸਿੰਘ ਸਾਰੇ ਆਪਣੇ ਦਰਸ਼ਨ ਦੀਦਾਰਾਂ ਨੂੰ ਆਏ ਹੋਏ ਨੇ।